Amritsar ਦੇ ਜੈ ਸਿੰਘ ਚੌਕ 'ਚ ਕੱਲ ਦੇਰ ਸ਼ਾਮ ਇੱਕ ਸ਼ਖਸ ਦੇ ਬੇਰਹਿਮੀ ਨਾਲ ਹੋਏ ਕਤਲ ਨੇ ਸਨਸਨੀ ਫੈਲਾ ਦਿੱਤੀ। 35 ਸਾਲਾ ਜਸਵਿੰਦਰ ਸਿੰਘ ਦੀ ਖੂਨ ਨਾਲ ਸਣੀ ਲਾਸ਼ ਘਰ ਅੰਦਰੋਂ ਬਰਾਮਦ ਹੋਈ ਤਾਂ ਇਲਾਕੇ ਦੇ ਲੋਕ ਸਹਿਮ ਗਏ। ਜਦੋਂ ਘਟਨਾ ਵਾਪਰੀ, ਮ੍ਰਿਤਕ ਦੀ ਪਤਨੀ ਤੇ ਮਾਂ ਗੁਰਦੁਆਰੇ ਮੱਥਾ ਟੇਕਣ ਗਈਆਂ ਸਨ। ਦੇਰ ਸ਼ਾਮ ਪਰਤੀਆਂ ਤਾਂ ਘਰ ਦੀ ਲਾਈਟ ਬੰਦ ਸੀ। ਲਾਈਟ ਔਨ ਕੀਤੀ ਗਈ ਤਾਂ ਉਹਨਾਂ ਦੀ ਜ਼ਿੰਦਗੀ 'ਚ ਹਨੇਰਾ ਛਾ ਗਿਆ। ਜਸਵਿੰਦਰ ਦੀ ਲਾਸ਼ ਘਰ ਅੰਦਰ ਪਈ ਸੀ। ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਿਵਾਰ ਮੁਤਾਬਕ ਘਰ ਦੀਆਂ ਅਲਮਾਰੀਆਂ ਤੋੜੀਆਂ ਗਈਆਂ ਅਤੇ ਗਹਿਣੇ ਵੀ ਗਾਇਬ ਨੇ।
ਇਹ ਤਾਂ ਚੋਰੀ ਕਰਕੇ ਲੈ ਗਏ ਨਾ ਸਾਰੀ ਸਾਰੇ
ਸਾਰਾ ਕੁਝ ਲੈ ਆ ਵੇਖੋ ਇੱਧਰ।
ਇਹ ਸੈੱਟ, ਗਹਿਣਾ ਗੁਣਾ ਸਮਾਨ ਜਿਹੜਾ ਪਿਆ ਡੱਬੀ ਇੱਕ ਛੱਡ ਗਏ ਨੇ।
ਆਏ ਸਾਰਾ ਕੁਝ ਲੈ ਜਾਂਦੇ, ਉਹਨਾਂ ਨੂੰ ਛੱਡ ਜਾਂਦੇ।
ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਲਈ ਹੈ। ਮਾਮਲੇ ਦੀ ਜਾਂਚ ਕਈ ਪਹਿਲੂਆਂ ਤੋਂ ਕੀਤੀ ਜਾ ਰਹੀ ਹੈ।
ਲੁੱਟ ਵਾਲੀ ਗੱਲ ਜਿਹੜੀ ਆ, ਉਹ ਇਹੋ ਜਿਹੀ ਕੋਈ ਨਹੀਂ ਲੱਗਦੀ, ਕਿਉਂਕਿ ਇਹ ਜਿਹੜੀ ਘਰ ਹੈਗਾ ਵਾ, ਇਹ ਆਮ ਸੰਘਣੀ ਵਸੋਂ ਦੇ ਵਿੱਚ 3 ਫੁੱਟ ਦੇ ਬਾਜ਼ਾਰ ਦੇ ਵਿੱਚ ਘਰ ਆ। ਅਗਰ ਲੁੱਟ ਵਾਲੀ ਹੁੰਦੀ, ਆਂਢ ਗੁਆਂਢ ਦੇ ਵਿੱਚ ਸਾਰੇ ਘਰ ਸਨ, ਕੋਈ ਰੌਲਾ ਪੈਣ ਦਾ ਜਾਂ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਉਂਦੀ ਹੈ।
ਘਰ 'ਚ ਵੜ ਕੇ ਕਤਲ ਦਾ ਇਹ ਪਹਿਲਾ ਮਾਮਲਾ Amritsar ਦਾ ਨਹੀਂ ਹੈ। ਅਪਰਾਧੀਆਂ ਦੇ ਹੌਸਲੇ ਕਾਨੂੰਨ ਵਿਵਸਥਾ ਦੀ ਪੋਲ ਖੋਲ੍ਹਣ ਲਈ ਕਾਫੀ ਨੇ।